ਉਹਨਾਂ ਦੀ ਮਜਬੂਰੀ ਹੈ, ਬਿਮਾਰੀ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਹੋ ਗਈ ਹੈ, ਇਸ ਕਰਕੇ ਸਾਡੇ ਨਾਲ ਹੈ। ਅਸੀਂ ਉਹਨਾਂ ਦਾ ਚਾਰਜ ਸਾਨੂੰ ਦੇ ਦਿੱਤਾ, ਉਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਮੈਂ ਪ੍ਰਧਾਨਗੀ ਦਾ ਅਸਤੀਫਾ ਆਪਣੇ ਸਰੀਰਕ ਤੌਰ 'ਤੇ ਤਕਲੀਫ ਨਾਲ ਅਸਤੀਫਾ ਦਿੱਤਾ ਅਤੇ ਨਵੇਂ ਪ੍ਰਧਾਨ ਨੂੰ ਵਿਜੇ ਕੁਮਾਰ ਤਨੇਜਾ ਨੂੰ ਚਾਰਜ ਪੂਰਾ ਸੰਭਾਲ ਦਿੱਤਾ।
ਜਿਹੜੇ ਪੰਜਾਬ 'ਚ ਹੁਣੇ ਹੁਣੇ ਹੜ੍ਹ ਆਏ ਹੋਏ ਹੈ, ਇਹਨੇ 'ਚ ਬਹੁਤ ਭਾਰੀ ਨੁਕਸਾਨ ਹੋਇਆ, ਜਾਨੀ ਤੇ ਮਾਲੀ ਨੁਕਸਾਨ ਹੋਇਆ, ਲੋਕ ਘਰ ਤੋਂ ਬੇਘਰ ਹੋ ਗਏ, ਉਹਦਾ ਸਾਨੂੰ ਬੜਾ ਅਫਸੋਸ ਹੈ।
ਬੜਾ ਦੁੱਖ ਹੈ ਪੰਜਾਬ ਦਾ, ਜਿਹੜੀ ਤਬਾਹੀ ਹੋਈ ਹੈ। ਸਾਨੂੰ ਸਾਰੀ ਯੂਨੀਅਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਕੇ ਮਤਾ ਪਾਤਾ ਸੀ। ਬਾਕੀ ਜੋ ਅਗਲਾ ਸਾਡਾ ਕੈਬਨਿਟ ਫੈਸਲਾ ਕਰੇਗੀ, ਉਹਦੇ ਅਸੀਂ ਅਗਲੇ ਵਾਰੀ ਅਨਾਉਂਸ ਕਰ ਦਾਂਗੇ।
punjab sarkar ਨੂੰ ਇਹੀ ਬੇਨਤੀ ਹੈ, ਜਿਹੜਾ ਛੇਵੇਂ ਪੇ ਕਮਿਸ਼ਨ ਦਾ ਇੱਕ ਲੰਗੜਾ ਫੈਸਲਾ ਹੈਗਾ ਕਿ ਉਹਨੂੰ ਇੱਕਦਮ ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਬੈਨੀਫਿਟ ਦਿੱਤਾ ਜਾਵੇ। ਜਿਹੜਾ 29 ਤੱਕ ਦੀ ਕਿਸ਼ਤਾਂ ਬਣਾਈਆਂ ਹੋਈਆਂ, ਇਹ ਲੰਗੜਾ ਫੈਸਲਾ ਹੈ, ਇਹ ਸਾਨੂੰ ਮਨਜ਼ੂਰ ਨਹੀਂ ਹੈ।
ਕੀ ਨਾਮ ਹੈ ਜੀ?
ਸ਼੍ਰੀ ਵਿਜੇ ਕੁਮਾਰ ਜੀ ਤਨੇਜਾ, ਰਿਟਾਇਰ ਕਰਮਚਾਰੀ ਯੂਨੀਅਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ।
ਜੀ, ਤੇ ਅੱਜ ਜੋ ਇਹ ਪ੍ਰਧਾਨਗੀ ਦਾ ਚਾਰਜ ਤੁਹਾਨੂੰ ਭਟੇਜਾ ਜੀ ਵੱਲੋਂ ਦਿੱਤਾ ਗਿਆ ਹੈ, ਕਿਸ ਤਰ੍ਹਾਂ?
ਸਾਡੇ ਸੀਨੀਅਰ ਪ੍ਰਧਾਨ ਜੀ ਰਾਧਾ ਕ੍ਰਿਸ਼ਨ ਸੀਨੀਅਰ ਬੰਦੇ ਆ ਸਾਡੇ, ਬਹੁਤ ਮਿਹਨਤੀ ਇਨਸਾਨ ਆ। ਉਹਨਾਂ ਦੀ ਮਜਬੂਰੀ ਹੈ, ਬਿਮਾਰੀ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਹੋ ਗਈ ਹੈ, ਇਸ ਕਰਕੇ ਸਾਡੇ ਨਾਲ ਹੈ। ਅਸੀਂ ਉਹਨਾਂ ਦਾ ਚਾਰਜ ਸਾਨੂੰ ਦੇ ਦਿੱਤਾ, ਉਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਡੇ ਨਾਲ ਫਿਰ ਵੀ ਸਾਡੇ ਨਾਲ ਮੋਢਾ ਲਾ ਕੇ ਖੜ੍ਹੇ ਆ ਕੰਮ ਕਰਨ, ਸਾਨੂੰ ਕੋਈ ਮਨਾ ਨਹੀਂ ਕਰਦੇ।
ਜੀ, ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰਧਾਨਗੀ ਦਾ ਚਾਰਜ ਦਿੱਤਾ ਹੈ ਤੇ ਹੋਰ ਵੀ ਆਪਣੀ ਕਾਰਜਕਾਰਨੀ ਬਣਾਓਗੇ, ਉਹ ਕਿੱਦਾਂ ਸਰ?
ਕਾਰਜਕਾਰੀ ਅਗਲੀ ਜਦ ਮੀਟਿੰਗ ਕਰੋ, ਕਾਰਜਕਾਰੀ ਅਸੀਂ ਕੋਸ਼ਿਸ਼ ਕਰ ਦਾਂਗੇ।
ਜੀ, ਤੇ ਹੋਰ ਕੁਝ ਕੀ ਕਹਿਣਾ ਚਾਹੁੰਦੇ ਹੋ?
ਹੋਰ ਸਾਨੂੰ ਬੜਾ ਦੁੱਖ ਹੈ ਪੰਜਾਬ ਦਾ, ਜਿਹੜੀ ਤਬਾਹੀ ਹੋਈ ਹੈ। ਸਾਨੂੰ ਸਾਰੀ ਯੂਨੀਅਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਕੇ ਮਤਾ ਪਾਤਾ ਸੀ। ਬਾਕੀ ਜੋ ਅਗਲਾ ਸਾਡਾ ਕੈਬਨਿਟ ਫੈਸਲਾ ਕਰੇਗੀ, ਉਹਦੇ ਅਸੀਂ ਅਗਲੇ ਵਾਰੀ ਅਨਾਉਂਸ ਕਰ ਦਾਂਗੇ।
ਠੀਕ
ਰਾਧਾ ਕ੍ਰਿਸ਼ਨ ਭਟੇਜਾ।
ਤੇ ਸਰ, ਪ੍ਰਧਾਨ ਸੀ ਤੇ ਤੁਸੀਂ ਪ੍ਰਧਾਨਗੀ ਦੀ ਸੀਟ ਛੱਡੀ ਹੈ ਤੇ ਕਿਹਨੂੰ ਪ੍ਰਧਾਨ ਬਣਾਇਆ ਜੀ?
ਮੈਂ ਪ੍ਰਧਾਨਗੀ ਦਾ ਅਸਤੀਫਾ ਆਪਣੇ ਸਰੀਰਕ ਤੌਰ 'ਤੇ ਤਕਲੀਫ ਨਾਲ ਅਸਤੀਫਾ ਦਿੱਤਾ ਅਤੇ ਨਵੇਂ ਪ੍ਰਧਾਨ ਨੂੰ ਵਿਜੇ ਕੁਮਾਰ ਤਨੇਜਾ ਨੂੰ ਚਾਰਜ ਪੂਰਾ ਸੰਭਾਲ ਦਿੱਤਾ।
ਜੀ, ਤੇ ਕੀ ਉਮੀਦ ਕਰਦੇ ਹੋ ਜੀ ਵਿਜੇ ਜੀ ਤੋਂ, ਕੀ ਉਮੀਦ ਕਰਦੇ ਹੋ?
ਬਹੁਤ ਅੱਛੀ ਉਮੀਦ ਹੈ ਕਿ ਉਹ ਕੰਮ ਕਰਨ ਵਾਲਾ ਜਿਹੜਾ ਵੀ ਬੰਦਾ ਹੈ, ਉਸ ਤੋਂ ਬੜੀ ਉਮੀਦ ਹੁੰਦੀ ਹੈ ਵੀ ਅੱਗੇ ਵੀ ਮੁਲਾਜ਼ਮਾਂ ਨੇ ਰਲ ਮਿਲ ਕੇ ਅਸੀਂ ਕੰਮ ਕਰਦੇ ਰਹੇ ਹਾਂ ਪਹਿਲਾਂ, ਲੇਕਿਨ ਹੁਣ ਵਿਜੇ ਜੀ ਦੇ ਬੋਝ ਹੈ, ਇਹ ਵੀ ਆਪਣਾ ਪੂਰਾ ਨਿਭਾਉਣਗੇ, ਆਸ ਹੈ।
ਠੀਕ ਹੈ ਜੀ, thank you.
ਕੀ ਨਾਮ ਹੈ ਜੀ ਤੁਹਾਡਾ?
Myself Gurdeep Singh Bhogal, advocate, ex EO municipality.
ਤੇ ਸਰ, ਅੱਜ ਜੋ ਮੀਟਿੰਗ ਹੋਈ ਹੈ, ਇਹਦੇ ਵਿੱਚ ਕੁਝ ਵਿਸ਼ੇਸ਼ ਅਚੀਵਮੈਂਟ ਹੋਈ ਹੈ?
ਫਸਟ ਆਫ ਆਲ, ਅਸੀਂ ਜਿਹੜੇ ਪੰਜਾਬ 'ਚ ਹੁਣੇ ਹੁਣੇ ਹੜ੍ਹ ਆਏ ਹੋਏ ਹੈ, ਇਹਨੇ 'ਚ ਬਹੁਤ ਭਾਰੀ ਨੁਕਸਾਨ ਹੋਇਆ, ਜਾਨੀ ਅਤੇ ਮਾਲੀ ਨੁਕਸਾਨ ਹੋਇਆ, ਲੋਕ ਘਰ ਤੋਂ ਬੇਘਰ ਹੋ ਗਏ। ਉਹਦਾ ਸਾਨੂੰ ਬੜਾ ਅਫਸੋਸ ਹੈ। ਸਾਡੀ ਯੂਨੀਅਨ ਨੇ ਇਹਦਾ ਬੜਾ ਅਫਸੋਸ ਕੀਤਾ ਹੈ, ਦੁੱਖ ਪ੍ਰਗਟਾਇਆ ਹੈ ਅਤੇ ਅਸੀਂ ਕੁਛ ਨਾ ਕੁਛ ਆਪਣੇ ਵੱਲੋਂ ਰਿਲੀਫ ਵੀ ਦੇਵਾਂਗੇ ਉਹਨਾਂ ਨੂੰ।
ਤੇ ਅੱਜ ਦੀ ਜੋ ਮੀਟਿੰਗ ਵਿੱਚ ਕੁਝ ਅਚੀਵਮੈਂਟ ਹੋਈ ਹੈ ਸਰ, ਉਸ ਬਾਰੇ ਜਾਣਕਾਰੀ।
ਅੱਜ ਦੀ ਮੇਨ ਅਚੀਵਮੈਂਟ ਇਹ ਹੈ ਕਿ ਛੇਵੇਂ ਪੇ ਕਮਿਸ਼ਨ ਬਾਰੇ 28 ਮੁਲਾਜ਼ਮਾਂ ਨੇ ਜਿਹੜਾ ਹੈ ਮੇਰੇ ਤੋਂ ਨੋਟਿਸ ਦਵਾਇਆ ਸੀਗਾ ਅਤੇ ਬੜੀ ਖੁਸ਼ੀ ਹੋਈ ਕਿ ਪੂਰੇ ਜ਼ਿਲ੍ਹੇ 'ਚ ਸਿਰਫ RAJPURA ਕਮੇਟੀ ਦਾ ਹੀ ਇਹ ਸਟਾਰਟ ਹੋਇਆ। ਸਾਡਾ ਜਿਹੜਾ ਏਕਤਾ ਹੈ, ਸਾਡਾ ਲੀਗਲ ਨੋਟਿਸ ਹੈ, ਉਹਨੂੰ ਫਲ ਪਿਆ ਹੈਗਾ।
ਤੇ ਅੱਗੇ ਵੀ ਹੋਰ ਕੁਝ ਇਦਾਂ ਦਾ ਹੈ ਵੀ ਜਿਹੜੇ ਕੋਈ ਪੈਂਡਿੰਗ ਚੱਲ ਰਿਹਾ ਹੋਵੇ ਲਈ?
ਪੈਂਡਿੰਗ ਇੱਕ ਹੋਰ ਮਸਲਾ ਇਹਨਾਂ ਨੋਸ਼ਨਲ ਪ੍ਰਮੋਸ਼ਨ ਦਾ ਲੀਗਲ ਨੋਟਿਸ ਦਵਾਇਆ ਸੀਗਾ ਅਤੇ ਉਹਦੇ ਬਾਰੇ ਅੱਗੇ ਕਾਰਵਾਈ ਹੋਣੀ ਹੈ। ਅਤੇ ਮੈਂ ਅੱਜ ਦੀ ਮੀਟਿੰਗ 'ਚ ਉਹਨਾਂ ਨੇ ਇਹੀ ਕਿਹਾ ਵੀ ਮੇਰੇ ਨਾਲ ਮੀਟਿੰਗ ਕਰੋ ਅਤੇ ਰਿਕਾਰਡ ਦਿਓ ਤਾਂ ਕਿ ਅੱਗੇ ਉਹਦਾ ਨੋਸ਼ਨਲ ਪ੍ਰਮੋਸ਼ਨ ਦੀ ਕਾਰਵਾਈ ਅੱਗੇ ਚਲਵਾਈ ਜਾਵੇ।
ਜੀ, ਕੋਈ punjab sarkar ਨੂੰ ਅਪੀਲ ਰਿਟਾਇਰਡ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਵੱਲੋਂ?
punjab sarkar ਨੂੰ ਇਹੀ ਬੇਨਤੀ ਹੈ, ਜਿਹੜਾ ਛੇਵੇਂ ਪੇ ਕਮਿਸ਼ਨ ਦਾ ਇੱਕ ਲੰਗੜਾ ਫੈਸਲਾ ਹੈਗਾ ਕਿ ਉਹਨੂੰ ਇੱਕਦਮ ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਬੈਨੀਫਿਟ ਦਿੱਤਾ ਜਾਵੇ। ਜਿਹੜਾ 29 ਤੱਕ ਦੀ ਕਿਸ਼ਤਾਂ ਬਣਾਈਆਂ ਹੋਈਆਂ, ਇਹ ਲੰਗੜਾ ਫੈਸਲਾ ਹੈ, ਇਹ ਸਾਨੂੰ ਮਨਜ਼ੂਰ ਨਹੀਂ ਹੈ ਅਤੇ ਇੱਕਦਮ ਸਾਰਾ ਇਹ ਬੈਨੀਫਿਟ ਦਿੱਤਾ ਜਾਵੇ।
Thank you.
Thank you ਜੀ, ਓਕੇ।